ਵਾਹਿਗੁਰੂ ਸਾਹਿਬ ਜੀਓ ਪ੍ਰਭਾਤੀ ਮਹੱਲਾ ਪੰਜਵਾ ਪ੍ਰਭ ਕੀ ਸੇਵਾ ਜਨ ਕੀ ਸੁਭਾਅ ਕਾਮ ਕ્રોਧ ਮਿਟੇ ਤੇ ਸੁਭਾਅ ਨਾਮ ਤੇਰਾ ਜਨ ਕੇ ਪੰਡਾਰ ਗੁਣ ਗਾਵਹਿ ਪ੍ਰਭ ਦਰਸ ਪਿਆਰ tumre bhagat prab tum hai janai kaat jev re jan liye chadai rao jo jan rata prab ke rang tin sukh paya prab ke sang jis ras aaya sohi jane pekh pekh man mah hai haranai ਸੋ ਸੁਖਿਆ ਸਭ ਤੇ ਉਤਮ ਸੋਏ ਜਾ ਕੇ ਹਿਰਦੈ ਵਸਿਆ ਪ੍ਰਭ ਸੋਏ ਸੋਏ ਨਹਿ ਚਲ ਆਵੇ ਨਾ ਜਾਏ ਅਨ ਦਿਨ ਪ੍ਰਭ ਕੇ ਹਰ ਗੁਣ ਗਾਏ ਤਾਕੋ ਕਰੋ ਸਗਲ ਨਮਸ਼ਕਾਰ ਜਾ ਕੈ ਮਨ ਪੂਰਨੰਦਰੰਕਾਰ ਕਰ ਕਿਰਪਾ ਮੋਹਿ ਠਾਕੁਰ دیਵਾ ਨਾਨਕ ਉਧਰੇ ਜਨ ਕੀ ਸੇਵਾ ਪ੍ਰਭਾਤੀ ਮਹੱਲਾ ਪੰਜਵਾ ਗੁਣ ਗਾਵਤ ਮਨ ਹੋਏ ਆਨੰਦ आठ पहर सिमरो भगवंत जाके सिमरन कल मल जाहे तिस गुर के हम चरणी पाहे सुमत देवो संत प्यारे सिमरो नाम मोहे नि सितारे रहा ਜਿਨ ਗੁਰ ਕਹਿਆ ਮਾਰਗ ਸਿਦਾ ਸਗਲ ਤਿਆਗ ਨਾਮ ਹਰ ਗਿਧਾ ਤਿਸ ਗੁਰ ਕੈ ਸਦਾ ਬਲ ਜਾਈਐ ਹਰ ਸਿਮਰਨ ਜਿਸ ਗੁਰ ਤੇ ਪਾਈਐ ਬੁਢਤ ਪ੍ਰਾਨੀ ਜਿਨ ਗੁਰਹਿ ਤਰਾਇਆ ਜਿਸ ਪ੍ਰਸਾਦ ਮੋਹ ਨਹੀਂ ਮਾਇਆ ਹਲਤ ਪਲਤ ਜਿਨ ਗੁਰ ਹੈ ਸਵਾਰਿਆ ਕਿਸ ਗੁਰ ਉਪਰ ਸਦਾ ਹੋ ਵਾਰਿਆ ਮਹਾ ਮੁਗਦ ਤੇ ਕੀ ਆ ਗਿਆਨੀ ਗੁਰ ਪੂਰੇ ਕੀ ਕਥਾ ਕਹਾਣੀ ਪਾਰ ਬ੍ਰਹਮ ਨਾਨਕ ਗੁਰਦੇਵ ਵੱਡੇ ਭਾਗ ਪਾਈਏ ਹਰ ਸੇਵ ਪ੍ਰਭਾਤੀ ਮਹੱਲਾ ਪੰਜਵਾ ਸਗਲੇ ਦੁੱਖ ਮਿਟੇ ਸੁਖ ਦਈਏ ਆਪਣਾ ਨਾਮ ਜਪਾਇ ਕਰ ਕਿਰਪਾ ਆਪਣੀ ਸੇਵਾ ਲਾਏ ਸਗਲਾ ਦਰਦ ਮਿਟਾਇਆ हम बारक शरण प्रभु दयाल अब गण काट किए प्रभु अपने रख लिए मेरे गुरु गोपाल रहाओ ताप पाप बिन सेखिन भीतर भए कृपाल गुसाई सास सास पर ब्रह्म आराधी ਆਪਣੇ ਸਤਗੁਰ ਕੈ ਬਲ ਜਾਈ ਅਗਮ ਅਗੋਚਰ ਬੇਅੰਤ ਸੁਆਮੀ ਤਾਕਾਇੰਤ ਨ ਪਈਐ ਲਾਖਾਟ ਹੋਇ ਧਨਵੰਤਾ ਆਪਣਾ ਪ੍ਰਭੁ ਤਿਆਈਐ ਆਠ ਪਹਿਰ ਪਾਰ ਬ੍ਰਹਮ ਤਿਆਈ ਸਦਾ ਸਦਾ ਗੁਣ ਗਾਇਆ ਕਹੋ ਨਾਨਕ ਮੇਰੇ ਪੂਰੇ ਮਨੋਰਥ ਪਾਰ ਬ੍ਰਹਮ ਗੁਰ ਪਾਇਆ ਪ੍ਰਭਾਤੀ ਮਹਲਾ 5 ਸਿਮਰਤ ਨਾਮ ਕੈ ਲਿ ਬਖ ਸਭ ਨਾਸੇ ਸਚਨਾਮ ਗੁਰਦੀਨੀ ਰਾਸੇ ਪ੍ਰਭ ਕੀ ਦਰਗਹਿ ਸੁਬਾਵੰਤੇ ਸੇਵਕ ਸੇਵ ਸਦਾ ਸੁਹੰਤੇ ਹਰ ਹਰ ਨਾਮ ਜਪੋ ਮੇਰੇ ਭਾਏ ਸਗਲੇ ਰੋਗ ਦੁਖ ਸਭ ਬਿਨ ਸਹੈ ਅਗਿਆਨ ਅੰਧੇਰਾ ਮਨ ਤੇ ਜਾਇ ਰਾਉ ਜਨਮ ਮਰਨ ਗੁਰ ਰਾਖੇ ਮੀਤ ਹਰ ਕੇ ਨਾਮ ਸਿਉ ਲਾਗੀ ਪ੍ਰੀਤ ਕੋਟ ਜਨਮ ਕੇ ਗਏ ਕਲੇਸ਼ ਜੋ ਤਿਸ ਭਾਵੇ ਸੋផល ਹੋਸਾ ਤੇਸ ਗੁਰ ਕਾ ਸਦ ਬਲ ਜਾਈ ਜਿਸ ਪ੍ਰਸਾਦ ਹਰ ਨਾਮ ਧਿਆਈ ਐਸਾ ਗੁਰ ਪਈ ਵਡ ਭਾਗੀ ਜਿਸ ਮਿਲਤੇ ਰਾਮ ਲਵ ਲਾਗੀ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ ਆਠ ਪਹਿਰ ਆਪਣੀ ਲਿਵ ਲਾਏ ਜਨ ਨਾਨਕ ਪ੍ਰਭ ਕੀ ਸਰਣਾਏ প্রভਾਤੀ ਮਹੱਲਾ ਪੰਜਵਾ ਕਰ ਕੇ ਕਿਰਪਾ ਆਪਣੇ ਪ੍ਰਭ ਕੀ ਹਰ ਕਾ ਨਾਮ ਜਪਨ ਕੋ ਦੀਏ ਆਠ ਪਹਿਰ ਗੁਣ ਗਾਏ ਗੋਬਿੰਦ ਪੈ ਬਿਨ ਸੇ ਉਤਰੀ ਸਭ ਚਿੰਦ ਉਬਰੇ ਸਤ ਗੁਰ ਚਰਨੀ ਲਾਗ ਜੋ ਗੁਰ ਕਹਿ ਸੋਈ ਪਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਕਿਛ ਬਿਗਨ ਨ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਰਨ ਕਮਲ ਸੋ ਲਾਗੋ ਪਿਆਰ ਬਿਨ ਸੇ ਕਾਮ ਕ੍ਰੋਧ ਅਹੰਕਾਰ ਪ੍ਰਭ ਮਿਲਨ ਕਾ ਮਾਰਗ ਜਾਨਾ ਭਾਏ ਭਗਤ ਹਰਿ ਸੋ ਮਨ ਮਾਨਾ ਸੋਹਣ ਸੱਜਣਾ ਸੰਤ ਮੀਤ ਸੁਹੇਲੇ ਨਾਮ ਰਤਨ ਹਰਿਆ ਗਏ ਤੁਲੇ ਸਦਾ ਸਦਾ ਪ੍ਰਭ ਗੁਣ ਨਿਦਗਾਈਏ ਕਹੋ ਨਾਨਕ ਵਡ ਭਗੀ ਪਾਈਏ ਪ੍ਰਭਾਤੀ ਮਹੱਲਾ ਪੰਜਵਾ ਸੇ ਧਨਵੰਤ ਸੇ ਸਚ ਸ਼ਾਹ ਹਰ ਕੀ ਧਰ ਗਹਿ ਨਾਮ ਵਿਸਾਹ ਹਰ ਹਰ ਨਾਮ ਜਪੋ ਮਨ ਮੀਤ ਗੁਰ ਪੂਰਾ ਪਏ ਵਡ ਭਗੇ ਨਿਰਮਲ ਪੂਰਨ ਰੇਤਾ ਰਹਾਓ ਪਾਇਆ ਲਾਭ ਵਜੀ ਵਿਧਾਈ ਸੰਤ ਪ੍ਰਸਾਦ ਹਰ ਕੇ ਗੁਣ ਗਾਈ ਸਫਲ ਜਨਮ ਜੀਵਨ ਪਰਮਾਨ ਗੁਰ ਪ੍ਰਸਾਦਿ ਹਰ ਰੰਗ ਮਾਨ ਬਿਨ ਸੇ ਕਾਮ ਕ੍ਰੋਧ ਅਹੰਕਾਰ ਨਾਨਕ ਗੁਰਮੁਖ ਉਤਰੈ ਪਾਰ ਪ੍ਰਭਾਤੀ ਮਹੱਲਾ ਪੰਜਵਾ ਗੁਰਪੁਰਾ ਪੂਰਤਾ ਕੀ ਕਲਾ ਗੁਰ ਕਾ ਸ਼ਬਦ ਸਦਾ ਸਦ ਅਟਲਾ ਗੁਰ ਕੀ ਬਾਣੀ ਜਿਸ ਮਨ ਵਸੈ ਦੁਖ ਦਰਦ ਸਭ ਤਾਕਾ ਨਸੈ ਹਰ ਰੰਗ ਰਤਾ मन राम गुण गावे मुक्त साधु तुरी नावे रहाओ गुर परसादे उतरे पार भो परम बिनसे बेकार मन तन अंतर बसे गुर चरणा ਨਿਰਪੈ ਸਾਧ ਪਰੇ ਹਰ ਸ਼ਰਨਾ ਅਨੰਦ ਸਹਿਜ ਰਸ ਸੂਖ ਕਨੇਰੇ ਦੁਸ਼ਮਨ ਦੁੱਖ ਨ ਆਵੈ ਨੇਰੇ ਗੁਰਪੁਰੇ ਆਪਣੇ ਕਰ ਰਖੇ ਹਰ ਨਾਮ ਜਪਤ ਕੇ ਲਿਖ ਸਭ ਲਾਥੇ ਸੰਤ ਸਾਜਣਾ ਸਿੱਖ ਭਏ ਸੁਹੇਲੇ ਗੁਰਪੁਰੇ ਪ੍ਰਭ ਸਿਉ ਲੈ ਮਿਲੇ ਜਨਮ ਮਰਨ ਦੁਖ ਵਾ ਕਟਿਆ ਕਹੋ ਨਾਨਕ ਗੁਰ ਪਰਦਾ ਟਾਕਿਆ प्रभाती ਮਹੱਲਾ ਪੰਜਵਾ ਸਤਗੁਰ ਪੁਰੇ ਨਾਮ ਦਿਆ ਆਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸ ਧਿਆ ਰਹਾਉ ਚਰਨ ਕਮਲ ਗੁਰ ਕੇ ਮਨ ਉਠੇ ਦੁਖ ਦਰਦ ਪਰਮ ਬਿਨ ਸੇ ਝੂਠੇ ਨੇਤੇ ਉਠ ਗਾਵੋ ਪ੍ਰਭ ਕੀ ਬਾਣੀ ਆਠ ਪਹਿਰ ਹਰ ਸਿਮਰੋ ਪ੍ਰਾਣੀ ਕਰ ਬਾਹਰ ਪ੍ਰਭ ਸਭ ਨਹੀਂ ਥਾਈ ਸੰਗ ਸਹਾਈ ਜਹ ਹੋਂ ਜਾਈ ਦੁਇ ਕਰ ਜੋੜ ਅਰਿਆਰ ਦਾਸ ਸਦਾ ਜਪੇ ਨਾਨਕ ਗੁਣਤਾਸ ਪ੍ਰਭਾਤੀ ਮਹੱਲਾ ਪੰਜਵਾ ਪਾਰ ਬ੍ਰਹਮ ਪ੍ਰਭ ਸੁਗੜ ਸੁਜਾਨ ਗੁਰਪੂਰਾ ਪਾਈਐ ਵਡਭਾਗੀ ਦਰਸ਼ਨ ਕੋ ਜਾਈਏ ਕੁਰਬਾਨ ਰਹਾਓ ਕਿਲ ਦੇਖ ਮਿਟੇ ਸ਼ਬਦ ਸੰਤੋਖਾ ਨਾਮ ਆਰਾਧਨ ਹੋ ਆ ਜੋਗਾ ਸਾਧ ਸੰਗ ਹੋ ਆ ਪ੍ਰਗਾਸ चरण कमल मन माहे निवास जिन किया तिन लिया राख प्रभु पुरा अनाथ का नाथ जिसह निवाजे कृपा तार ਪੂਰਨ ਕਰਮ ਤਾਕੇ ਆਚਾਰ ਗੁਣ ਗਾਵੇ ਨਿਤ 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 ਨਵੇ ਲੱਖ ਚਰਾਸੀ ਹੈ ਜੋ ਨਾ ਭਵੇ ਇਹਾ ਉਹਾ ਚਰਨ ਪੁਜਾਰੇ ਮੁਖ ਉਜਲ ਸਾਚੇ ਦਰਬਾਰ ਜਿਸ ਮਸਤਕਾ ਗੁਰ ਤਰਿਆ ਕੋਟ ਮਦੇ ਕੋ ਬਿਰਲਾ ਦਾਸ ਜਲ ਥਲ ਮਹੀਲ ਪੀਖੇ ਭਰਪੂਰ ਨਾਨਕ ਉਦਰਸ ਤਿਸ ਜਨ ਕੀ ਤੂਰ ਪ੍ਰਭਾਤੀ ਮਹੱਲਾ ਪੰਜਵਾ ਕੁਰਬਾਨ ਜਾਈ ਗੁਰਪੂਰੇ ਆਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਨੇ ਰਹਾਉ ਅੰਮ੍ਰਿਤ ਬਾਣੀ ਸੁਣਤ ਨਿਹਾਲੈ ਬਿਨਸ ਗਏ ਵਿਖਿਆ ਜੰਜਾਲ ਸਾਚ ਸ਼ਬਦ ਸੋ ਲਾਗੀ ਪ੍ਰੀਤ ਹਰ ਪ੍ਰਭੇ ਆਪਣਾ ਆਇਆ ਚੀਤ ਨਾਮ ਜਪਤ ਹੋ ਆਪਰਗਾਸ ਗੁਰ ਸ਼ਬਦੇ ਕਿਨਾਰ ਦੇਨਵਾਸ ਗੁਰ ਸਮਰਥ ਸਦਾ ਦਿਆ ਹਰ ਜਪ ਜਪ ਨਾਨਕ ਭੈ ਨਿਹਾਲ ਪ੍ਰਭਾਤੀ ਮਹੱਲਾ ਪੰਜਵਾ ਗੁਰ ਗੁਰ ਕਰਤ ਸਦਾ ਸੁਖ ਪਾਇਆ ਦਿਨ ਦਿਨ ਪਹੇ ਕਿਰਪਾ ਲਾ ਆਪਣਾ ਨਾਮ ਆਪ ਜਪਾਇਆ ਰਹਾ ਸੰਤ ਸੰਗਤ ਮਿਲ ਭਇਆ ਪ੍ਰਗਾਸ ਹਰ ਹਰ ਜਪਤ ਰਣ ਪਿਆਸ ਸਰਬ ਕਲਿਆਣ ਸੁਖ ਮਨ ਗੂਠੇ ਹਰ ਗੁਣ ਗਾਏ ਗੁਰੂ ਨਾਨਕ ਤੁਠੇ ਪ੍ਰਭਾਤੀ ਮਹੱਲਾ ਪੰਜਵਾ ਘਰ ਦੂਜਾ ਵਿਪਾਸ ਇੱਕ ਓੰਕਾਰ ਸਤ ਗੁਰ ਪ੍ਰਸਾਦ ਅਵਰਨਾ ਦੂਜਾ ਠਾਓ ਨਹੀਂ ਬਿਨ ਹਰਨਾਓ ਸਰਬ ਸਿਧਕਲਿਆਣ ਪੂਰਨ ਹੋਏ ਸਗਲ ਕਾਮ ਹਰ ਕੋ ਨਾਮ ਜਪੀਏ ਨੀਤ ਕਾਮ ਕ્રોਜ ਅਹੰਕਾਰ ਬਿਨ ਸੈ ਲਗੈ ਇਕੈ ਪ੍ਰੀਤ ਰਹਾਓ ਨਾਮ ਲਗੈ ਦੁਖ ਭਾਗੈ ਸ਼ਰਨ ਪਾਲਨ ਜੋਗ ਸਤਗੁਰ ਭੇਟੈ ਜਮਨ ਤਟੈ ਜਿਸ ਧੁਰ ਹੋਵੇ ਸੰਜੋਗ ਰੈਨ ਦਿਨ ਸਤਿਹਾਏ ਹਰ ਹਰ ਤਜੋ ਮਨ ਕੇ ਭਰਮ ਸਾਧ ਸੰਗਤ ਹਰ ਮਿਲੈ ਜਿਸ ਹੈ ਪੂਰਨ ਕਰਮ ਜਨਮ ਜਨਮ ਵਿਖਾਦ ਬਿਨ ਸੇ ਰਖ ਲਿਨਿਆਪ ਮਾਤ ਪਿਤਾ ਮੀਤ ਪਾਈ ਜਨ ਨਾਨਕ ਹਰ ਹਰ ਜਾਪ ਪ੍ਰਭਾਤੀ ਮਹਲਾ 5 ਵਿਭਾਸ ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਮ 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 ਜਾਪ ਕਨ ਕਲੇਸ਼ ਲੋਭ ਮੋਹ ਬਿਨਸ ਜਾਏ ਅਹੰ ਪਾਪ ਰਹਾਉ ਆਪ ਤੇ ਆਗੇ ਸੰਤ ਚਰਨ ਲਾਗ ਮਨ ਪਵਿੱਤ ਜਾਹੇ ਪਾਪ ਨਾਨਕ ਬਾਰਕ ਕਸ਼ੂ ਨ ਜਾਣੈ ਰਖਨ ਕੋ ਪ੍ਰਭ ਮਾਈ ਬਾਪ ਆਖ ਤਿਆਗ ਸੰਤ ਚਰਨ ਲਾਗ ਮਨ ਪਵਿੱਤ ਜਾਹੇ ਪਾਪ ਨਾਨਕ ਬਾਰਕ ਕਸ਼ੂ ਨ ਜਾਣੈ ਰਾਖਨ ਕੋ ਪ੍ਰਭ ਮਾਈ ਬਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ